Welcome to Unique Choice channel. ਅਸੀਂ ਖੜੇ ਹਾਂ ਜੀ ਸਾਹਿਲ ਸੁਪਰ ਸਟੋਰ ਤੇ। ਸਾਡਾ ਇਹ ਸਟੋਰ ਹਰਿੰਦਰਾ ਨਗਰ, ਗਲੀ ਨੰਬਰ 6, ਆਪੋਜ਼ਿਟ ਥਾਣਾ ਸਦਰ, ਫਰੀਦਕੋਟ ਵਿਖੇ ਹੈ। ਇੱਥੇ ਤੁਹਾਨੂੰ ਹਰ ਤਰ੍ਹਾਂ ਦਾ ਕਰਿਆਨੇ ਦਾ ਸਮਾਨ, ਘਰੇਲੂ ਯੂਜ਼ ਦਾ ਸਮਾਨ, ਜੋ ਤੁਸੀਂ ਨਵਾਂ-ਨਵਾਂ ਸਮਾਨ ਦੇਖਦੇ ਹੋ, ਉਹ ਸਾਰੇ ਪ੍ਰੋਡਕਟਸ ਹੁੰਦੇ ਆ। ਤੇ ਇਸ ਤੋਂ ਇਲਾਵਾ ਬੈੱਡ ਸ਼ੀਟਸ, ਟਾਵਲਸ ਬਹੁਤ ਹੀ ਜੈਨੂਅਨ ਰੇਟ ਤੇ ਤੁਹਾਨੂੰ ਮਿਲਦੇ ਆ, ਮਾਰਕੀਟ ਨਾਲੋਂ ਬਹੁਤ ਸਸਤੇ ਮਿਲਦੇ ਆ। ਤੁਸੀਂ ਇਹ ਸਾਰਾ ਸਮਾਨ ਇਸ ਸਟੋਰ ਤੇ ਆ ਕੇ ਖਰੀਦ ਸਕਦੇ ਹੋ। ਤੇ ਅਸੀਂ ਹਰ ਰੋਜ਼ ਕੁਝ ਘਰੇਲੂ ਯੂਜ਼ ਦੇ ਪ੍ਰੋਡਕਟਸ ਲੈ ਕੇ ਹਾਜ਼ਰ ਹੁੰਨੇ ਆ ਤੇ ਅੱਜ ਅਸੀਂ ਲੈ ਕੇ ਆਏ ਆ ਬੱਚਿਆਂ ਦੇ ਲਈ ਲੰਚ ਬਾਕਸ, ਸਟੀਲ ਦੇ ਇਹ ਲੰਚ ਬਾਕਸ, ਜੋ ਕਿ ਬਹੁਤ ਜ਼ਿਆਦਾ ਯੂਜ਼ਫੁਲ ਹੈ। ਹੌਟ ਕੇਸ ਦੇ ਵਿੱਚ ਅਸੀਂ ਇਹਨਾਂ ਦਾ ਸਿੱਧਾ ਯੂਜ਼ ਕਰ ਸਕਦੇ ਹਾਂ। ਬੜੇ ਹੀ ਸੁੰਦਰ ਜਿਹੇ ਇਹ ਹੌਟ ਕੇਸ। ਸਭ ਤੋਂ ਪਹਿਲਾਂ ਹੈਗਾ, 1 ਨੰਬਰ ਸਾਈਜ਼ ਹੈ ਇਸ ਦਾ। ਇਹਨਾਂ ਦੇ ਵਿੱਚ ਇੱਕ ਛੋਟੀ ਜਿਹੀ ਡੱਬੀ ਵੀ ਹੁੰਦੀ ਹੈ ਤੇ ਇਸ ਦੀ ਕੀਮਤ ਹੈ ਜੀ 250 ਰੁਪਏ। ਇਸ ਦਾ ਜੋ ਸਟੀਲ ਹੈ ਇਹਨਾਂ ਦਾ, ਬਹੁਤ ਹੀ ਸੁਪੀਰੀਅਰ ਹੈ। ਅਗਲਾ ਜਿਹੜਾ ਕੰਟੇਨਰ ਹੈ, ਇਹ ਲੰਚ ਬਾਕਸ ਹੈ, ਇਹ 2 ਨੰਬਰ ਸਾਈਜ਼ ਹੈ, ਮਤਲਬ ਪਹਿਲੇ ਵਾਲੇ ਨਾਲੋਂ ਥੋੜਾ ਜਿਹਾ ਵੱਡਾ ਹੈ, ਲੇਕਿਨ ਪ੍ਰੋਡਕਟ ਉਸੇ ਤਰ੍ਹਾਂ ਹੀ ਇੱਕ ਛੋਟੀ ਡੱਬੀ ਹੈ ਤੇ ਪ੍ਰੀਮੀਅਮ ਕੁਆਲਿਟੀ ਦਾ ਇਹ ਲੰਚ ਬਾਕਸ ਹੈ ਤੇ ਇਸ ਦੀ ਕੀਮਤ ਹੈ ਜੀ 270 ਰੁਪਏ। ਇਸ ਤੋਂ ਅਗਲਾ ਲੰਚ ਬਾਕਸ ਹੈ ਜੀ ਸਾਈਜ਼ ਨੰਬਰ 3, 3 ਨੰਬਰ ਸਾਈਜ਼ ਥੋੜਾ ਜਿਹਾ ਇਸ ਤੋਂ ਵੱਡਾ ਹੈ ਤੇ ਇਸ ਦੀ ਕੀਮਤ ਹੈ ਜੀ 290 ਰੁਪਏ। ਇਹ ਜਿੰਨੇ ਅਸੀਂ ਸਟੀਲ ਦੇ ਲੰਚ ਬਾਕਸ ਦੇਖੇ ਹੈ, ਇਹਨਾਂ ਦੀ ਜਿਹੜੀ ਕੁਆਲਿਟੀ ਹੈ ਸਟੀਲ ਦੀ, ਬਹੁਤ ਜ਼ਿਆਦਾ ਅੱਛੀ ਹੈ। ਅਗਲੀ ਆਈਟਮ ਹੈ ਜੀ ਸਾਡੇ ਕੋਲੇ ਬੋਟਲਸ, ਸਪੋਰਟਸ ਬੋਟਲਸ, ਬਹੁਤ ਹੀ ਸੁੰਦਰ ਜਿਹੀਆਂ ਬੋਟਲਸ। ਇਹਨਾਂ ਦਾ ਇਨਰ ਜੋ ਹੈ ਇਹ ਸਟੀਲ ਦਾ ਤਾਂ ਨਹੀਂ ਹੈ, ਬਟ ਬੋਟਲ ਜਿਹੜੀ ਹੈ ਬਹੁਤ ਅੱਛੀ ਹੈ। ਇਸ ਦੀ ਕਪੈਸਿਟੀ ਹੈ ਜਿਹੜੀ ਉਹ 1000 ml ਹੈ, 1 ਲੀਟਰ ਤੋਂ ਥੋੜੀ ਜਿਹੀ ਉੱਪਰ ਹੈ। ਇਸ ਦੇ ਦੋ ਕੈਪ ਹੈ ਅਲੱਗ-ਅਲੱਗ ਤਰ੍ਹਾਂ ਦੇ। ਇੱਕ ਆਰਡੀਨਰੀ ਕੈਪ ਹੈ, ਜਿਹੜਾ ਦੂਸਰਾ ਕੈਪ ਹੈ ਇਹ ਹੁੱਕ ਵਾਲਾ ਹੈ ਤਾਂ ਕਿ ਇਸ ਨੂੰ ਆਸਾਨੀ ਦੇ ਨਾਲ ਕੈਰੀ ਕੀਤਾ ਜਾ ਸਕੇ। ਇਸ ਦੀ ਕੀਮਤ ਹੈ ਜੀ 250 ਰੁਪਏ। ਦੂਸਰੀ ਜਿਹੜੀ ਬੋਟਲ ਹੈ, ਇਸ ਦੀ ਕਪੈਸਿਟੀ 1200 ml ਹੈ। ਉਸੇ ਤਰ੍ਹਾਂ ਇਸ ਦਾ ਵੀ ਜੋ ਕੈਪ ਹੈ, ਇਸ ਦੇ ਵੀ ਦੋ ਹੈ, ਹੁੱਕ ਲੱਗੀ ਹੋਈ ਹੈ ਇਹਨੂੰ ਕੈਰੀ ਕਰਨ ਲਈ ਤੇ ਦੂਸਰਾ ਜਿਹੜਾ ਢੱਕਣ ਹੈ ਇਸ ਦਾ, ਉਹ ਆਰਡੀਨਰੀ ਹੈ ਤੇ ਇਸ ਦੀ ਕੀਮਤ ਹੈ ਜੀ 270 ਰੁਪਏ। ਅਗਲੀ ਸਾਡੀ ਆਈਟਮ ਹੈ ਜੀ ਸਾਲਟ ਪੈਪਰ ਬਾਕਸਸ, ਛੋਟੇ ਛੋਟੇ ਇਹ ਡਿੱਬੀਆਂ ਨਮਕ ਮਿਰਚ ਦੇ ਲਈ।
ਇਹ ਡੱਬੀਆਂ ਬਹੁਤ ਹੀ ਖੂਬਸੂਰਤ ਹੈ। ਇਹ ਅੰਦਰਲੇ ਪਾਸਿਓਂ ਕੱਚ ਦੀਆਂ ਨੇ ਤੇ ਬਾਹਰੋਂ ਇਹਨਾਂ ਦਾ ਸਾਰਾ ਸਟੀਲ ਹੈ। ਇੱਕ ਸਾਈਡ ਤੋਂ ਇਸ ਦਾ ਇੱਕ ਪਾਰਟ ਵਿਜ਼ੀਬਲ ਵੀ ਹੈ। ਬਾਹਰੋਂ ਹੀ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਡੱਬੀ ਦੇ ਵਿੱਚ ਨਮਕ ਪਾਇਆ ਜਾਂ ਮਿਰਚ ਪਾਈ ਹੈ। ਜਿਹੜੇ ਇਸ ਦਾ ਉੱਪਰ ਢੱਕਣ ਹੈ, ਉਸ ਢੱਕਣ ਦੀ ਖਾਸ ਗੱਲ ਇਹ ਹੈ ਕਿ ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਹੋਲ ਬਣੇ ਹੋਏ ਹੈ। ਚਾਹੇ ਆਪਾਂ ਇਸ ਵਿੱਚ ਮੋਟੀ ਕੋਈ ਜੀਰਾ ਵਗੈਰਾ ਵੀ ਪਾ ਲਈਏ ਜਾਂ ਨਮਕ ਮਿਰਚ ਪਾ ਲਈਏ, ਤਾਂ ਵੀ ਇਹ ਡੱਬੀਆਂ ਬਹੁਤ ਯੂਜ਼ਫੁਲ ਹੈ ਤੇ ਬੜਾ ਹੀ ਸੁੰਦਰ ਜਿਹਾ ਨਾਲ ਇੱਕ ਸਟੈਂਡ ਹੈ ਤੇ ਇਸ ਦੀ ਕੀਮਤ ਹੈ ਜੀ 250 ਰੁਪਏ। ਇਹ ਬਹੁਤ ਹੀ ਪਿਆਰਾ ਜਿਹਾ 250 ਰੁਪਏ ਦਾ ਸੈੱਟ ਹੈ। ਤੁਸੀਂ ਇਹ ਪ੍ਰੋਡਕਟਸ ਲੈਣ ਦੇ ਲਈ ਸਾਹਿਲ ਸੁਪਰ ਸਟੋਰ ਤੇ ਵਿਜ਼ਿਟ ਕਰ ਸਕਦੇ ਹੋ, ਆਨਲਾਈਨ ਆਰਡਰ ਵੀ ਕਰ ਸਕਦੇ ਹੋ। ਆਨਲਾਈਨ ਆਰਡਰ ਕਰਨ ਤੇ ਸ਼ਿਪਿੰਗ ਚਾਰਜੇਸ ਤੁਹਾਡੇ ਐਕਸਟਰਾ ਰਹਿਣਗੇ। ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ। Thank you, have a nice day.